ਅਸੀਂ ਲੋਧੀ ਕਲੱਬ ਦੇ ਵਿੱਚ ਲੁਧਿਆਣੇ ਅ, ਸਾਡੇ ਜਿਹੜੇ ਭੱਠੇ ਨੇ ਪੂਰੇ ਪੰਜਾਬ ਦੇ ਵਿੱਚ, ਬਹੁਤ ਸਾਰੀਆਂ ਸ਼ਿਕਾਇਤਾਂ ਭੱਠੇ ਮਾਲਕਾਂ ਦੀਆਂ ਆਈਆਂ ਕਿ ਕੋਲੇ ਦੇ ਵਿੱਚ ਇੱਕ ਪੋਰਟ ਆ ਗੁਜਰਾਤ ਦੇ ਵਿੱਚ, ਜਿਹਨੂੰ ਕਾਂਡਲਾ ਪੋਰਟ ਕਹਿੰਦੇ ਆ। ਟੂਨਾ ਪੋਰਟ ਵੀ ਆ, ਕੋ- ਕਾਂਡਲਾ ਪੋਰਟ ਵੀ ਆ। ਕਾਂਡਲਾ ਪੋਰਟ ਸਰਕਾਰੀ ਆ, ਟੂਨਾ ਪੋਰਟ ਪ੍ਰਾਈਵੇਟ ਆ। ਉਹ ਵੀ ਉੱਥੇ ਕੋਲੇ ਦੇ ਵਿੱਚ
ਠੀਕ ਹੈ, ਜੇ ਉਹ ਭੱਠਾ ਉਦਯੋਗ ਬੰਦ ਹੋ ਗਿਆ ਤੇ ਤੁਹਾਡੇ ਕੋਲ ਜੇ ਪੰਜ ਲੱਖ ਬੰਦਾ ਕੰਮ ਕਰਦਾ, ਪੰਜ ਲੱਖ
ਲੇਬਰ ਬੇ- ਬੇਰੁਜ਼ਗਾਰ ਹੋਏਗੀ।
ਲੇਬਰ ਬੇਰੁਜ਼ਗਾਰ ਹੋ ਜੂਗੀ।
ਪੰਜ ਲੱਖ ਬੰਦਾ ਸੜਕਾਂ ਤੇ ਆ ਜਾਊਗਾ।
ਬਿਲਕੁਲ, ਬਿਲਕੁਲ।
ਤਾਂ ਹੈ ਨਹੀਂ।
ਬਿਲਕੁਲ। ਸਾਡੇ ਵਾਈਸ ਪ੍ਰਧਾਨ ਨੇ ਜੀ ਪੰਜਾਬ ਦੇ ਕੇਵਲ ਜੀ, ਇਹਨਾਂ ਦਾ ਸਟੇਟਮੈਂਟ ਉਹਨਾਂ ਦੇ ਅੰਡਰ ਪੈਂਦੀਆਂ ਨੇ। ਸੀਐਮ ਸਾਹਿਬ ਨੇ ਪੰਜਾਬ ਦੇ ਸਾਹਿਬ ਭਗਵੰਤ ਸਿੰਘ ਮਾਨ ਜੀ, ਵਿਜੀਲੈਂਸ ਦੇ ਡਾਇਰੈਕਟਰ ਤੇ ਕਟਾਰੂਚੱਕ ਜੀ ਨੇ ਫੂਡ ਸਪਲਾਈ ਦੇ ਮਿਨਿਸਟਰ, ਤੇ ਬਾਕੀ ਹੋਰ ਵੀ ਜਿੰਨੇ ਵੀ ਕੰਸਰਨ ਇਸ ਸਾਡੇ ਮਹਿਕਮੇ ਨੂੰ ਪੈਂਦੇ ਆ, ਸਾਰਿਆਂ ਨੂੰ ਅਸੀਂ ਮੇਲਾਂ ਕਰ ਰਹੇ ਹਾਂ ਵੀ ਇਹਦੇ ਤੇ ਸਿੱਟ ਬਹਾ ਕੇ। ਤੇ ਹੁਣ ਜਿਹੜੀ ਇਹਨਾਂ ਦੀ ਕੋਲ ਐਸੋਸੀਏਸ਼ਨ ਆ, ਜਿਹੜੀ ਇੰਡੀਆ ਦੀ ਕਹਿ ਲਓ ਜਾਂ ਪੰਜਾਬ ਦੇ ਵਿੱਚ ਵੀ ਉਹਨਾਂ ਦੇ ਨੁਮਾਇੰਦੇ ਨੇ, ਅਸੀਂ ਅੱਜ ਉਹਨਾਂ ਨੂੰ ਆਪਣੇ ਲੈਟਰ ਪੈਡ ਤੇ ਐਸੋਸੀਏਸ਼ਨ ਬਣੀ ਹੋ ਉਹਨਾਂ ਦੇ ਕੋਲ ਵਾਲੇ ਦੇ ਪ੍ਰੈਜ਼ੀਡੈਂਟ ਨੇ ਜਾਂ ਸੈਕਟਰੀ ਸਾਹਿਬ, ਅਸੀਂ ਦੱਸੀਏ ਸੀਐਮ ਸਾਹਿਬ ਕੋਲ ਗੱਲ ਪਹੁੰਚਦੀ ਹੋ ਰਹੀ ਹੈ। ਅਸੀਂ ਕੱਲ੍ਹ ਵੀ ਲੁਧਿਆਣੇ ਡਿਸਟ੍ਰਿਕਟ ਦੀ ਮੀਟਿੰਗ ਬੁਲਾਈ ਸੀ। ਅੱਜ ਫਿਰ ਅਸੀਂ ਪੰਜਾਬ ਤੋਂ ਜਿਹੜੇ ਸਾਡੇ ਅਹੁਦੇਦਾਰ ਸਾਹਿਬਾਨ ਨੇ, ਸਾਡੇ ਸੈਕਟਰੀ ਸਾਹਿਬ ਨੇ ਸਿੰਗਲਾ ਜੀ, ਪਵਨ ਜੀ ਨੇ, ਆਪਣੇ ਕੇਵਲ ਜੀ ਨੇ ਸਾਡੇ, ਅੱਜ ਆਏ ਆ ਤੇ ਹੋਰ ਵੀ ਡਿਸਟ੍ਰਿਕਟਾਂ ਦੇ ਵਿੱਚੋਂ ਆਏ ਨੇ ਤੇ ਕਾਫੀ ਬੰਦਿਆਂ ਨੇ ਸਾਨੂੰ ਕਿਹਾ ਵੀ ਅਸੀਂ ਤੁਹਾਡੇ ਨਾਲ ਆ। ਕਈਆਂ ਦੇ ਕੋਈ ਜ਼ਰੂਰੀ, ਜਿਵੇਂ ਸਾਡੇ ਚੇਅਰਮੈਨ ਸਾਹਿਬ ਸੀ, ਉਹਨਾਂ ਦੇ ਕੋਈ ਡੈਥ ਹੋ ਗਈ ਸੀਗੀ, ਉਹ ਨਹੀਂ ਆ ਸਕੇ।
ਅੱਜ ਦੀ ਕਾਨਫਰੰਸ ਵਿੱਚ ਕੀ ਕਹਿਣਾ ਚਾਹੋਗੇ ਅਸੀਂ?
ਅੱਜ ਦੀ ਕਾਨਫਰੰਸ ਅਸੀਂ ਤਾਂ ਕਰ ਰਹੇ ਹਾਂ, ਕੱਲ੍ਹ ਸਾਡੀ ਡਿਸਟ੍ਰਿਕਟ ਦੀ ਮੀਟਿੰਗ ਹੋਈ ਸੀ ਲੁਧਿਆਣੇ ਦੀ, ਤਕਰੀਬਨ ਪੈਂਹਠ ਸੱਤਰ ਭੱਠਿਆਂ ਦੇ ਮਾਲਕ ਉੱਥੇ ਆਏ ਸੀ, ਜਿਹੜੀ ਮੇਨ ਲੁਧਿਆਣੇ ਦੇ ਮੇਨ ਕਰੀਮ ਹੈਗੀ ਆ ਵਪਾਰੀ ਬੰਦੇ। ਉੱਥੇ ਕਾਫੀ ਸ਼ਿਕਾਇਤਾਂ ਆਈਆਂ ਐਸੋਸੀਏਸ਼ਨ ਨੂੰ ਵੀ ਜਿਹੜਾ ਪੋਰਟਾਂ ਤੋਂ ਮਾਲ ਆ ਰਿਹਾ, ਖਾਸ ਕਰਕੇ ਕਾਂਡਲਾ ਪੋਰਟ ਤੋਂ, ਜਿਹੜੀ ਕਿ ਸਰਕਾਰ ਦੀ ਪੋਰਟ ਹੈ ਇਹ, ਵੀ ਉੱਥੋਂ ਜਿਹੜੇ ਵੈਸਲ ਆਉਂਦੇ ਆ, ਸਿਪ ਆਉਂਦੇ ਆ ਡੇਢ ਡੇਢ ਲੱਖ ਟਨ ਦਾ, ਲੱਖ ਲੱਖ ਟਨ ਦਾ, ਵੀ ਉੱਥੋਂ ਉਹ ਤਾਂ ਪਤਾ ਨਹੀਂ ਹੋ ਸਕਦਾ ਵਿੱਚ ਇਨਵੋਲਵ ਹੋਣ ਕਿ ਨਾ ਹੋਣ, ਜਾਂ ਕੋਈ ਜਿਹੜੇ ਡੀਲਰ ਨੇ, ਸਬ ਡੀਲਰ ਨੇ, ਉਹ ਰਲੇ ਹੋਏ ਨੇ, ਜਾਂ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਜਾਣੀ ਕਿ ਉੱਥੇ ਨਾਰ ਹੁੰਦੀ ਹੈ ਇਹਦੇ ਵਿੱਚ ਇੱਕ, ਜਿਹਨੂੰ ਆਪਾਂ ਸੀਵੀ ਕਹਿੰਦੇ ਆ, ਕਲੋਰਿਕ ਵੈਲਿਊ, ਉਹ ਤਕਰੀਬਨ ਉਣਹੱਤਰ ਸੌ ਸੱਤ ਹਜ਼ਾਰ ਦੇ ਹੁੰਦੀ ਹੈ। ਉਹ ਉੱਥੋਂ ਜਦੋਂ ਭੱਠੇ ਤੇ ਮਾਲ ਲੈਂਦਾ ਤਾਂ ਚਾਰ ਚੁਤਾਲੀ ਸੌ, ਬਿਆਲੀ ਸੌ, ਛਿਆਲੀ ਸੌ ਇੱਥੇ ਕੁ ਰਹਿ ਜਾਂਦੀ ਹੈ। ਹੁਣ ਜਦੋਂ ਕਪੈਸਿਟੀ ਨਹੀਂ ਕੋਲੇ 'ਚ ਹੋਊਗੀ ਤਾਂ ਕੋਲਾ ਸਾਡੇ ਇੱਟਾਂ ਕਿੱਥੋਂ ਬਣਾਊਗਾ ਉਹ, ਠੀਕ ਹੈ ਨਾ? ਤੇ ਉਹ ਭੱਠੇ ਵਾਲਾ ਤਾਂ ਪਿੱਟ ਰਿਹਾ ਸੀ ਵੀ ਸਾਨੂੰ ਤਾਂ ਮਾਰੇ ਜਾਵਾਂਗੇ ਅਸੀਂ ਜੇ ਇਸ ਤਰ੍ਹਾਂ ਹੀ ਸਾਡੇ ਨਾਲ ਚੱਲਦਾ ਰਿਹਾ। ਤਾਂ ਫਿਰ ਅਸੀਂ ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਸੈਕਟਰੀ ਸਾਹਿਬ ਨੇ, ਮੈਂ ਇਹਨਾਂ ਦੇ ਧਿਆਨ 'ਚ ਗੱਲ ਲਿਆਂਦੀ, ਸੁਰਿੰਦਰ ਸਿੰਗਲਾ ਜੀ ਪਟਿਆਲੇ ਤੋਂ, ਇਹਨਾਂ ਨੂੰ ਬੁਲਾਇਆ, ਆਪਣੇ ਕੇਵਲ ਜੀ ਨੇ, ਵਾਈਸ ਪ੍ਰਧਾਨ ਨੇ ਸਾਡੇ ਪੰਜਾਬ ਦੇ, ਪਹਿਲਾਂ ਐਕਸ ਪ੍ਰੈਜ਼ੀਡੈਂਟ ਵੀ ਰਹੇ ਨੇ ਸੰਗਰੂਰ ਦੇ ਕਈ ਵਾਰ, ਇਹਨਾਂ ਨੂੰ ਬੁਲਾਇਆ, ਪਵਨ ਜੀ ਨੇ, ਹੋਰ ਵੀ ਅਹੁਦੇਦਾਰ ਸਾਹਿਬਾਨ ਕਾਫੀ ਆਏ ਹੋਏ ਨੇ ਔਰ ਕਈਆਂ ਨੇ ਸਹਿਮਤੀ ਦਿੱਤੀ ਆ ਵੀ ਹਾਂ, ਤੁਹਾਨੂੰ ਪੀਸੀ ਕਰਕੇ ਅਸੀਂ ਤੁਹਾਡੇ ਨਾਲ ਆ, ਤੁਸੀਂ ਕਰੋ ਔਰ ਗਵਰਨਮੈਂਟ ਕੋਈ ਇੰਡੀਕੇਸ਼ਨ ਜਾਣੀ ਚਾਹੀਦੀ ਆ ਵੀ ਇਹ ਕੰਮ ਹੋ ਰਿਹਾ, ਲੁੱਟ ਖਸੁੱਟ ਹੋ ਰਹੀ ਹੈ। ਹੁਣ ਅਸੀਂ ਇਹਦੇ ਰਾਹੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਤੁਹਾਡੇ ਮੀਡੀਆ ਰਾਹੀਂ ਮੀਡੀਆ ਰਾਹੀਂ ਵੀ ਚੀਫ ਮਿਨਿਸਟਰ ਸਾਹਿਬ ਕੋਲੇ ਇਹ ਜਾਵੇ ਆਵਾਜ਼ ਸਾਡੀ ਔਰ ਉਹ ਕੋਈ ਸਿੱਟ ਬਹਾਉਣ ਔਰ ਪਤਾ ਕਰਾਉਣ ਕੋਈ ਉੱਥੇ ਭੇਜ ਕੇ ਅਫਸਰ ਸਾਹਿਬਾਨ ਵੀ ਇਹ ਕਿੱਥੋਂ ਕਿੱਥੋਂ ਚੱਲ ਰਿਹਾ ਹੈ, ਜਿਹੜੀ ਚੋਰ ਬਜ਼ਾਰੀ ਚੱਲ ਰਹੀ ਹੈ ਕਿੱਥੋਂ ਚੱਲ ਰਹੀ ਹੈ, ਕੀ ਉਹ ਕਰਾ ਰਹੇ ਨੇ ਕਿ ਜਾਂ ਸਿੱਪ ਵਾਲੇ ਕਰਾ ਰਹੇ ਨੇ ਕਿ ਜਾਂ ਮੀਡੀਆ ਵਾਲੇ ਕਰਾ ਰਹੇ ਨੇ। ਅੱਗੇ ਤਾਂ ਕੀ ਸੀ, ਅੱਗੇ ਹੁੰਦਾ ਅੱਗੇ ਵੀ ਸੀ, ਅੱਗੇ ਪੰਜ ਪਰਸੈਂਟ ਕੀ ਸੀ, ਰਾਜਸਥਾਨ ਚ ਡਿਪੂ ਜੇ ਬਣਾਏ ਸੀ ਚੋਰ ਬਜ਼ਾਰੀ ਵਾਲੇ, ਉੱਥੇ ਮਾਲ ਲਾਉਂਦੇ ਸੀ ਪੰਜ ਚਾਰ ਟਨ, ਵਿੱਚ ਦੂਜਾ ਪਾ ਆਉਂਦੇ ਸੀ। ਹੁਣ ਤਾਂ ਉੱਥੇ ਹੀ ਆਉਣ ਲੱਗ ਗਿਆ। ਹੁਣ ਉੱਥੋਂ ਜਿਹੜੀ ਬਿਲਟੀ ਆਉਂਦੀ ਆ, ਉਹ ਲਿਖਿਆ ਹੁੰਦਾ ਵੀ ਕਾਂਡਲਾ ਪੋਰਟ ਤੋਂ ਟਰੱਕ ਚੱਲਿਆ, ਲੇਕਿਨ ਟਰੱਕ ਕੀ ਚੱਲਿਆ, ਉਹਦੇ ਵਿੱਚ ਤਾਂ ਮਾਲ ਹੀ ਮਿਕਸ ਹੋਇਆ ਹੋਇਆ। ਉਣਹੱਤਰ ਸੌ ਨਾਰ ਵਾਲਾ ਮਾਲ ਲਿਖਿਆ ਹੋਇਆ ਉਹਦੇ ਵਿੱਚ ਬਕਾਇਦਾ, ਭੱਠੇ ਤੇ ਰਹਿੰਦਾ ਰਹਿੰਦਾ ਤਾਂ ਚਾਰ ਚੁਤਾਲੀ ਸੌ ਵਾਲਾ, ਬਿਆਲੀ ਸੌ ਵਾਲਾ।
ਉਹ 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 ਇੱਟ ਹੈ ਕਿ ਕੋਲਾ ਹੈ ਜੀ?
ਕੋਲਾ ਜੀ, ਕੋਲਾ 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 ਕੋਲਾ, ਇੱਟ ਤਾਂ ਬਣਨੀ ਆ ਉਹਦੇ ਨਾਲ ਭੱਠੇ ਤੇ ਆ ਕੇ।
ਕੋਲਾ ਹੈ। ਕੋਲਾ ਉੱਥੇ ਹੁਣ ਪਹਿਲੇ ਕੀ ਭਾਅ ਸੀ ਜੀ?
ਭਾਅ ਦੀ ਤਾਂ ਗੱਲ ਇਹ ਹੈ ਜੀ ਵੀ ਉੱਥੇ ਤਕਰੀਬਨ ਇਸ ਟਾਈਮ ਬਾਰਾਂ ਹਜ਼ਾਰ ਰੁਪਏ ਇੱਕ ਪੋਰਟ ਤੇ, ਇੱਕ ਤੇ ਦਸ ਹਜ਼ਾਰ ਸੱਤ ਸੌ ਅੱਠ ਸੌ ਰੁਪਏ ਆ।
ਜੀ।
ਉੱਤੇ ਉੱਪਰ ਭਾੜਾ ਪੈਂਦਾ, ਫਿਰ ਜੀਐਸਟੀ ਪੈਂਦਾ। ਹੁਣ ਭੱਠੇ ਵਾਲਾ ਤਾਂ ਪਹਿਲਾਂ ਹੀ ਜੀ ਇਹਦੀ ਮਾਰ ਖਾਈ ਜਾ ਰਿਹਾ ਜੀ, ਅਠਾਰਾਂ ਪਰਸੈਂਟ ਕੋਲੇ ਤੇ ਜੀਐਸਟੀ ਕਰਤੀ, ਬਾਰਾਂ ਪਰਸੈਂਟ ਇੱਟਾਂ ਤੇ ਜੀਐਸਟੀ ਕਰਤੀ। ਅਸੀਂ ਤਾਂ ਉਹ ਨਹੀਂ ਚੱਲ ਰਹੇ ਸੀਗੇ ਹਾਲੇ ਤੱਕ। ਰਾਇਲਟੀ ਪਿੱਛੇ ਚਾਰ ਗੁਣਾ ਵਧਾਤੀ, ਸੱਠ ਇਕਾਹਠ ਹਜ਼ਾਰ ਰੁਪਏ ਅਸੀਂ ਦੇ ਰਹੇ ਸੀ, ਦੋ ਲੱਖ ਵੀਹ ਹਜ਼ਾਰ ਰੁਪਏ ਕਰਤੀ।
ਵਾਲੇ ਦੇ ਪਿੱਛੇ ਜੀ ਇੱਕ ਇਹ ਵੀ ਗੱਲ ਸਾਹਮਣੇ ਆਈ ਸੀ ਕਿ ਜਿਹੜਾ ਕੋਲਾ ਆ ਰਿਹਾ ਪਿੱਛੋਂ ਦੀ ਉਹ ਗਿੱਲਾ ਆ ਰਿਹਾ। ਉਹ ਉਹ ਅੱਜ ਵੀ ਗਿੱਲਾ ਆ ਰਿਹਾ ਜੀ?
ਹਾਂ, ਗਿੱਲਾ ਉਹ ਤਾਂ ਉਹ ਤਾਂ ਉਹ ਤਾਂ ਹੈਗਾ ਜੀ, ਪਾਣੀ ਵੀ ਵਿੱਚ ਪਾਉਂਦੇ ਆ।
ਹਾਂਜੀ।
ਚਲੋ ਉਹ ਵੀ ਅਸੀਂ ਝੱਲ ਲਿਆ ਵੀ ਕੋਈ ਗੱਲ ਨਹੀਂ, ਗਿੱਲਾ ਆ ਰਿਹਾ, ਕੋਈ ਗੱਲ ਨਹੀਂ ਹੈਗੀ। ਲੇਕਿਨ ਆਹ ਤਾਂ ਕੰਮ ਸਾਡੇ ਨਾਲ ਜੱਗੋਂ ਨਿਆਰਾ ਹੋਣ ਲੱਗ ਗਿਆ ਨਾ ਵੀ ਮਾਲ ਉੱਥੋਂ ਹੀ ਮਿਕਸਿੰਗ ਹੋ ਕੇ ਆ ਰਿਹਾ। ਉੱਥੇ ਕੀ ਆ
ਕੀ ਪਾਉਂਦੇ ਕੋਲੇ ਵਿੱਚ ਕੀ ਪਾਉਂਦੇ ਜਿਹੜਾ ਮਿਕਸਿੰਗ?
ਖੁਰਾਣਾ ਸਾਹਿਬ, ਉੱਥੇ ਕੀ ਚੱਕਰ ਆ, ਉੱਥੇ ਕਈ ਤਰ੍ਹਾਂ ਦੇ ਮਾਲ ਪਏ ਨੇ ਪੋਰਟ ਦੇ ਉੱਪਰ।
ਹਾਂਜੀ।
ਤੁਹਾਨੂੰ ਪਤਾ ਹੀ ਆ ਵੀ ਕਈ ਵੈਰਾਈਟੀ ਪਈ ਹੁੰਦੀ ਹੈ, ਕੋਈ ਪੰਜ ਹਜ਼ਾਰ ਵਾਲਾ ਵੀ ਹੈ, ਕੋਈ ਨੌ ਹਜ਼ਾਰ ਵਾਲਾ ਵੀ, ਕੋਈ ਮਹਿੰਗਾ ਵੀ, ਕੋਈ ਸਸਤਾ ਵੀ ਹੈ। ਉਹ ਕੀ ਕਰਦੇ ਆ, ਜਿਵੇਂ ਉਹਨੇ ਬਾਰਾਂ ਹਜ਼ਾਰ ਵਾਲਾ ਸਾਡਾ ਮਾਲ ਆ, ਗਿਆਰਾਂ ਹਜ਼ਾਰ ਵਾਲਾ ਮਾਲ, ਉਹਦੇ ਵਿੱਚ ਪੰਜ ਚਾਰ ਹਜ਼ਾਰ ਵਾਲਾ ਮਾਲ ਵਿੱਚ ਪਾ ਦਿੰਦੇ,
ਉਹ ਉਹ ਮਿਕਸ ਕਰ ਦਿੰਦੇ।
ਮਿਕਸ ਕਰ ਦਿੰਦੇ ਨੇ। ਹੁਣ ਹੈ ਤਾਂ ਕੋਲਾ ਹੀ ਆ ਉਹ, ਕੋਲੇ ਦੀ ਤਾਂ ਕੋਈ ਸੁਆਹ ਉਹ ਇੱਕ ਕਿਸਮ ਦੀ ਹਨਾ।
ਤੇ ਨੁਕਸਾਨ ਤੇ ਭੱਠਾ ਮਾਲਕਾਂ ਨੂੰ ਹੀ ਹੈ।
ਭੱਠੇ ਮਾਲਕਾਂ ਨੂੰ ਉਹਦੇ ਉਹਨੇ ਉਹਨੇ ਕੰਮ ਹੀ ਨਹੀਂ ਕਰਨਾ ਉਹਨਾਂ।
ਕਿੰਨੇ ਸਮੇਂ ਤੋਂ ਇਹ?
ਇਹ ਪਿਛਲੇ ਤਕਰੀਬਨ ਮਹੀਨੇ ਕੁ ਤੋਂ ਇਹ ਕੰਮ ਚੱਲਿਆ ਹੈਗਾ।
ਪੰਜ ਵੀਹ ਪੱਚੀ ਦਿਨ ਮਹੀਨੇ।
ਹੁਣ ਅਸੀਂ ਸਰਕਾਰ ਨੂੰ ਬਹੁਤ ਹੀ ਨਿਮਰਤਾ ਸਹਿਤ ਪਹਿਲਾਂ ਬੇਨਤੀ ਕਰਦੇ ਹਾਂ ਵੀ ਇਹਦੇ ਤੇ ਗੌਰ ਕੀਤੀ ਜਾਵੇ, ਨਹੀਂ ਤਾਂ ਟ੍ਰੇਡ ਖਤਮ ਹੋ ਜਾਊਗੀ। ਇਹ ਇਹ ਲੇਬਰਾਂ ਦਾ ਵੀ ਮਸਲਾ, ਜੇ ਭੱਠੇ ਬੰਦ ਹੋ ਗਏ ਲੇਬਰਾਂ ਬਹੁਤ ਬੇਰੁਜ਼ਗਾਰ ਹੋ ਜਾਣਗੀਆਂ। ਅੱਗੇ ਹੀ ਦੇਖੋ ਕਿੰਨਾ ਕੁ ਚੱਲ ਰਿਹਾ ਪੰਜਾਬ ਦੇ ਵਿੱਚ, ਔਰ ਲੇਬਰਾਂ ਵੀ ਜਾ ਸਕਦੀਆਂ ਨੇ, ਭੱਠੇ ਮਾਲਕਾਂ ਨੇ ਭੱਠੇ ਹੀ ਬੰਦ ਕਰ ਦੇਣੇ ਨੇ, ਕਿਉਂਕਿ ਡਿਵੈਲਪਮੈਂਟ ਦੇ ਕੰਮ ਸਰਕਾਰ ਦੇ ਰੁਕ ਜਾਣਗੇ।
ਲੇਬਰਾਂ ਵੀ ਰੋਟੀ ਜਾ ਜਾ ਸਕਦੇ।
ਪਹਿਲੀ ਪਹਿਲੀ ਭੱਠਾ ਉਦਯੋਗ ਤਾਂ ਤੁਹਾਡਾ ਮੇਰਾ ਪਹਿਲੇ ਵੈਂਟੀਲੇਟਰ ਤੇ ਪਿਆ ਹੋਇਆ।
ਪਹਿਲਾਂ ਹੀ ਬਹੁਤ ਡੁੱਬਿਆ ਹੋਇਆ ਜੀ, ਵੈਂਟੀਲੇਟਰ ਤੇ ਆ, ਹੁਣ ਓਵਰ ਓਵਰ ਵੈਂਟੀਲੇਟਰ ਤੇ ਹੋ ਜਾਊਗਾ।
ਜੇ ਸਰਕਾਰ ਤੁਹਾਡੀ ਮੰਗ ਨਹੀਂ ਮੰਨਦੀ, ਅਗਲਾ ਤੁਹਾਡਾ ਕੀ ਸਟੈਪ ਹੈ?
ਅਗਲਾ ਸਟੈਪ ਸਾਡਾ ਫਿਰ ਇਹ ਹੈ ਜੀ, ਅਸੀਂ ਪੂਰੇ ਪੰਜਾਬ ਦੀ ਮੀਟਿੰਗ ਬੁਲਾ ਕੇ, ਅੱਜ ਤਾਂ ਅਸੀਂ ਦੇਖੋ ਮੇਨ ਬੁਲਾਏ ਨੇ, ਸਟ੍ਰੈਟਜੀ ਬਣਾਈ ਹੈ ਇੱਕ ਕਿਸਮ ਦੀ ਤੁਹਾਡੇ ਰਾਹੀਂ, ਪਹਿਲਾਂ ਇੰਟੀਮੇਸ਼ਨ ਸਰਕਾਰ ਨੂੰ ਪਹੁੰਚਾਉਣੀ ਆ, ਫਿਰ ਅਸੀਂ ਆਉਣ ਵਾਲੇ ਪੰਜ ਚਾਰ ਦਿਨ ਚ ਹੀ, ਵਿਦਨ ਵੀਕ, ਅਸੀਂ ਪੂਰੇ ਡਿਸਟ੍ਰਿਕਾਂ 'ਚ ਬੰਦੇ ਬੁਲਾ ਕੇ ਸੌ ਦੋ ਸੌ ਚਾਰ ਸੌ ਪਹਿਲਾਂ ਬੰਦਾ ਬੁਲਾ ਕੇ, ਜੇ ਲੋੜ ਪਈ ਸੀਐਮ ਸਾਹਿਬ ਕੋਲ ਚੱਲਾਂਗੇ, ਲੋੜ ਪਈ ਤਾਂ ਡੀਜੀਪੀ ਸਾਹਿਬ ਨੂੰ ਸ਼ਿਕਾਇਤ ਵੀ ਕਰਾਂਗੇ, ਅਸੀਂ ਪੁਲਿਸ ਸ਼ਿਕਾਇਤ ਵੀ ਕਰਾਂਗੇ ਵੀ ਇਹਨਾਂ ਤੇ ਇਨਕੁਆਇਰੀ ਕਰਕੇ ਜਿਹੜੇ ਬੰਦੇ ਇਨਵੋਲਵ ਨੇ ਉਹਨਾਂ ਨੂੰ ਫੜ ਕੇ ਅੰਦਰ ਦਿੱਤਾ ਜਾਵੇ।
ਜੀ। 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 ਜੀ।
ਠੀਕ ਆ ਨਾ?
ਜੀ।
ਇਹ ਥੋੜ੍ਹਾ ਵੀ ਅਸੀਂ ਮਿਕਸਿੰਗ ਵਾਲਾ ਕੋਲਾ ਸਾਡੇ ਤੋਂ ਪੈਸੇ ਵੀ ਪੂਰੇ ਲੈ ਲੈਣ ਤੇ ਸਾਨੂੰ ਮਾਲ ਵੀ ਪੂਰਾ ਨਾ ਹੋਵੇ।
ਸਿੱਧਾ ਧੋਖਾ ਧੋਖਾਧੜੀ।
ਧੱਕਾਧੜੀ, ਸਰੇਆਮ ਧੋਖਾਧੜੀ। ਪਹਿਲਾਂ ਤਾਂ ਸੀਐਮ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਆ, ਪਹਿਲਾਂ ਤਾਂ ਇਹਦੀ ਇਨਕੁਆਇਰੀ ਕਰਾਉਣ, ਸਿੱਟ ਬਹਾ ਕੇ ਉੱਥੇ ਬੰਦੇ ਆਪਣੇ ਅਫਸਰ ਸਾਹਿਬਾਨ ਭੇਜਣ ਵੀ ਉੱਥੇ ਇਹ ਚੱਲ ਕਿੱਥੋਂ ਇਹ ਗੇਮ ਜਿਹੜੀ ਚੱਲ ਰਹੀ ਆ, ਕੌਣ ਇਹਦਾ ਉਹ ਕਰ ਰਿਹਾ, ਇਹਦੇ ਬੈਕ ਤੇ ਕੌਣ ਆ, ਵੈਸਲ ਵਾਲੇ ਨੇ ਜਿਹੜੇ ਉਹ ਸਿਪ ਲੈ ਕੇ ਆਉਂਦੇ ਆ ਕਿ ਜਾਂ ਜਿਹੜੇ ਪਾਰਟ ਉਹਨਾਂ ਤੋਂ ਲੈਂਦੇ ਆ।
ਮੌਜੂਦਾ ਸਮੇਂ ਦੇ ਵਿੱਚ ਇੱਟ ਦਾ ਕੀ ਭਾਅ ਹੋਇਆ ਜੀ?
ਹੁਣ ਭਾਅ ਜੀ ਮੇਰੇ ਖਿਆਲ ਬਾਹਠ ਤਰੇਹਠ ਸੌ ਰੁਪਏ ਆ
ਬਾਟ
ਭੱਠਿਆਂ ਤੇ।
ਭੱਠਿਆਂ ਤੇ।
ਭੱਠਿਆਂ ਤੇ ਬਾਜ਼ਾਰ
ਹਾਂਜੀ, ਹਾਂਜੀ,
ਪੈਂਹਠ ਸੌ ਰੁਪਏ।
ਬਾਜ਼ਾਰ ਚ ਸੱਤ ਹਜ਼ਾਰ ਅੱਠ ਹਜ਼ਾਰ।
ਆ ਬਸ ਆ ਬਹੱਤਰ ਇਕਹੱਤਰ ਸੌ ਇੱਥੇ ਕਹੇਗੀ ਉਹ ਕਿਰਾਇਆ ਜਿੰਨਾ ਕੋਈ ਵੱਧ ਪੈ ਗਿਆ, ਘੱਟ ਪੈ ਗਿਆ।
ਨਹੀਂ, ਉਹ ਜਿਵੇਂ ਆ ਤੁਸੀਂ ਕੋਲੇ ਦਾ ਜਿਵੇਂ ਦੱਸਿਆ ਕੋਈ ਭਾਅ ਦਿਆ, ਉਸ ਤੋਂ ਪਹਿਲੇ ਕੀ ਭਾਅ ਸੀ?
ਦੇਖੋ, ਉਹ ਥੋੜਾ ਬੜਾ ਫਰਕ ਪਿਆ ਹੈਗਾ, ਮੈਂ ਨਹੀਂ ਕਹਿੰਦਾ ਨਹੀਂ, ਪਰ ਸਾਨੂੰ ਤਾਂ ਇਸ ਭਾਅ 'ਚ ਵੀ ਨਹੀਂ ਵਾਰਾ ਖਾ ਰਹੀ। ਮਿੱਟੀ ਦਾ ਤੁਹਾਨੂੰ ਸਾਰ ਜੀ ਰਾਣਾ ਸਾਹਿਬ ਪਤਾ ਕੀ ਭਾਅ ਹੋ ਗਿਆ? ਮਿੱਟੀ ਕਿਸੇ ਵੀ ਕੀਮਤ ਤੇ ਸਾਨੂੰ ਮਿਲਣੀ ਨਹੀਂ।
ਹੂੰ ਉਦੋਂ ਮਾਈਨਿੰਗ ਦੀ ਪਾਲਿਸੀ।
ਮੈਨੇ ਕੀ ਜਿਹੜੇ ਪੁਲ ਬਣ ਰਹੇ ਨੇ ਜਾਂ ਆਹ ਸੜਕਾਂ ਬਣ ਰਹੀਆਂ ਨੇ, ਸਾਰੀ ਮਿੱਟੀ ਉੱਥੇ ਸੌ- ਉਹਨਾਂ ਨੇ ਕਵਰ ਕਰ ਲਈ।
ਸ਼ਾਰਟੇਜ ਹੈ।
ਮਾਈਨਿੰਗ ਪਾਲਿਸੀ
ਮਾਈਨਿੰਗ ਦੀ ਪਾਲਿਸੀ ਗਲਤ ਆ, ਉਹ ਬਣ ਗਈ ਆ, ਹੈ ਹੀ ਨਹੀਂ ਕੋਈ।
ਹੈ ਹੀ ਨਹੀਂ, ਹੈ ਹੀ ਨਹੀਂ ਪਾਲਿਸੀ।
ਹੁਣ ਉਹਦੇ ਵਿੱਚ ਕੀ ਆ ਵੀ ਮਿੱਟੀ ਕੋਈ ਜ਼ਮੀ- ਜ਼ਮੀਨਾਂ ਵੀ ਮਹਿੰਗੀਆਂ ਹੋ ਗਈਆਂ, ਉਹਦੇ ਨਾਲ ਮਿੱਟੀ ਕੋ ਦੇਣ। ਅੱਛਾ, ਜੇ ਅਸੀਂ ਭਾਅ ਜ਼ਿਆਦਾ ਵਧਾਉਂਦੇ ਆ ਤਾਂ ਫਿਰ ਗਵਰਨਮੈਂਟ ਸਾਨੂੰ ਰੋਕ ਟੋਕ ਕਰਦੀ ਹੈ, ਪਰ ਜ਼ਿਆਦਾ ਕਿੱਥੇ ਵਧਣਾ ਸਾਡਾ ਭਾਅ? ਤੇ ਆਹ ਹਾਲ ਹੋ ਗਿਆ ਇਹਦੇ ਵਿੱਚ ਭਾਅ ਸਾਡਾ ਕੀ, ਜਿੰਨਾ ਮਰਜ਼ੀ ਅਸੀਂ ਭਾਅ ਵਧਾ ਦਈਏ, ਇਹਨੇ ਕਵਰ ਹੀ ਨਹੀਂ ਹੋਣ ਦੇਣਾ ਭਾਅ।
ਲੱਗਦਾ ਵੀ ਆਉਣ ਵਾਲੇ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਭਾਅ ਭਾਅ ਵੱਧ ਵੀ ਸਕਦੇ, ਇੱਟਾਂ ਦੀ ਕੀਮਤਾਂ ਵੱਧ ਵੀ
ਆਉਣ ਵਾਲੇ ਟਾਈਮ 'ਚ ਭੱਠੇ ਹੀ ਬੰਦ ਹੋ ਜਾਣਗੇ ਜੀ, ਜੇ ਇਹੀ ਹਾਲ ਰਿਹਾ। ਜੇ ਸਰਕਾਰ ਨੇ ਇਹਨਾਂ ਨੂੰ ਨਾ ਰੋਕਿਆ ਵੀ ਇਹ ਕੌਣ ਕੰਮ ਕਰ ਰਿਹਾ, ਚੋਰ ਬਜ਼ਾਰੀ ਕਿੱਥੋਂ ਹੋ ਰਹੀ ਆ, ਭੱਠੇ ਬੰਦ ਹੋ ਜਾਣੇ ਨੇ, ਕਿਉਂਕਿ ਉਹਨਾਂ ਦਾ ਜਦੋਂ ਉਹ ਕੋਲਾ ਲਿਆਇਆ ਕਰਨਗੇ, ਉਹਨੇ ਠੁੱਸ ਪਟਾਕੇ ਵਾਂਗੂ ਚੱਲ ਜਾਇਆ ਕਰਨਾ।
ਮੌਜੂਦਾ ਸਮੇਂ 'ਚ ਕਿੰਨੇ ਕੁ ਭੱਠੇ ਜੀ ਪੰਜਾਬ ਦੇ?
ਮੌਜੂਦਾ ਜੀ ਪਹਿਲਾਂ ਅਠਾਈ ਸੌ ਭੱਠਾ ਸੀ,
ਹੁਣ ਪੰਦਰਾਂ।
ਜੀ,
ਘੱਟ ਹੁਣ ਪੰਦਰਾਂ ਸੌ ਸੋਲਾਂ ਸੌ ਭੱਠਾ ਬਸ, ਸਾਢੇ ਚੌਦਾਂ ਸੌ ਹੋਵੇ, ਸੋਲਾਂ ਸੌ, ਬਸ ਇੱਥੇ ਕੋ ਜਿਹੜੇ ਵਰਕਿੰਗ 'ਚ ਨੇ।
ਉਹ ਉਹ ਜ਼ਿਆਦਾਤਰ ਛੱਡ ਗਏ ਜੀ ਜਾਂ ਕੀ ਕਾਰਨ ਰਹਿ ਗਏ ਜੀ?
ਦੇਖੋ, ਪਰ ਜਿਵੇਂ ਜਿਵੇਂ ਗੋਬਿੰਦਗੜ੍ਹ ਦੇ ਵਿੱਚ ਮਿੱਲਾਂ ਸੀ ਜੀ, ਤੁਹਾਨੂੰ ਪਤਾ ਪਿੱਛੇ ਟੀਨਾਂ ਹੀ ਰਹਿ ਗਈਆਂ ਸੀਗੀਆਂ, ਉੱਥੇ ਸਭ ਛੱਡ ਗਏ ਸੀ ਉਹ।
ਘਾਟੇ ਦੀ ਮਾਰ ਕਰ।
ਜੀ।
ਐਸੇ ਤਰ੍ਹਾਂ ਭੱਠਿਆਂ ਵਾਲੇ ਜਦੋਂ ਘਾਟਾ ਦੇ ਘਾਟਾ ਪਈ ਗਿਆ ਪਿਛਲੇ ਪੰਜ ਛੇ ਸਾਲ 'ਚ, ਉਹ ਸਾਡੀ ਜਿਹੜੀ ਐਸੋਸੀਏਸ਼ਨ ਦੀ ਮਿਸਮੈਨੇਜਮੈਂਟ ਸੀਗੀ, ਇਹ ਸਮਝ ਲਓ ਵੀ ਇੰਨੇ ਕੁ ਬੰਦੇ ਉਹ ਉੱਥੇ ਦੂਜੇ ਆ ਗਏ, ਉਹਨਾਂ ਨੇ ਕੋਈ ਉਪਰਾਲਾ ਨਹੀਂ ਕਰਿਆ ਕੋਈ। ਅਸੀਂ ਤਾਂ ਦੇਖੋ ਸਾਨੂੰ
ਸਰਕਾਰ ਦੀ ਕੋਈ ਪਾਲਿਸੀ ਵੀ ਇਹੋ ਜਿਹੀ ਹੈਗੀ ਕਿ ਜਿਹਦੇ ਕਰਕੇ ਜੀ ਅਹ, ਭੱਠੇ ਨਾਲ ਭੱਠਾ ਉਦਯੋਗ ਨੂੰ ਮਾਰ ਪਈ ਹੋਵੇ ਜੀ?
ਬਿਲਕੁਲ ਜੀ, ਬਿਲਕੁਲ।
ਇਹ ਇੱਕ ਤਾਂ ਮਾਈਨਿੰਗ ਦੀ ਹੋ ਗਈ ਜੀ, ਕੋਈ ਪਾਲਿਸੀ ਨਹੀਂ, ਟੈਕਸ ਜ਼ਿਆਦਾ ਹੋ ਗਿਆ।
ਬਿਲਕੁਲ, ਹਾਂਜੀ ਹਾਂ। ਇੱਕ ਟੈਕਸ ਵਾਲੀ ਹੋ ਗਈ ਜੀ। ਟੈਕਸ ਦੇਖੋ ਅਠਾਰਾਂ ਪਰਸੈਂਟ ਕੋਲੇ ਤੇ ਟੈਕਸ ਕਰਤਾ।
ਕਹਿੰਦੇ ਕੇਂਦਰ ਸਰਕਾਰ ਦਾ ਕੀ ਹੈ ਜੀ ਤੇ ਅਹ, ਸੂਬਾ ਸਰਕਾਰ ਦਾ ਕੀ?
ਨੌ ਨੌ
ਸੁਪਰ ਅੱਧੇ ਅੱਧੇ।
ਨੌ ਨੌ ਜੀ, ਅੱਧੇ ਅੱਧੇ ਹੁੰਦੇ ਨੇ। ਨੌ ਪਰਸੈਂਟ ਸੈਂਟਰ ਦਾ, ਨੌ ਪਰਸੈਂਟ ਸਟੇਟ ਦਾ।
ਠੀਕ
ਜਿਹੜਾ ਕਿ
ਜਿਹੜਾ ਜੀਐਸਟੀ ਡਿਪਾਰਟਮੈਂਟ ਹੈ ਨਾ ਜੀ, ਜੀਐਸਟੀ ਡਿਪਾਰਟਮੈਂਟ ਹੈ, ਇੱਕ ਕੌਂਸਲ ਹੈ, ਨਾ ਇਹ ਇਕੱਲੀ ਸਟੇਟ ਦੇ ਅੰਡਰ ਹੁੰਦੀ ਹੈ, ਨਾ ਇਹ ਇਕੱਲੀ ਕੋਈ ਸੈਂਟਰ ਦੇ ਅੰਡਰ ਹੁੰਦੀ ਹੈ।
ਹੈ, ਜੀਐਸਟੀ ਜਿਹੜੀ ਜੀਐਸਟੀ, ਠੀਕ,
ਇਹ ਇੰਡੀਵਿਜੂਅਲ ਕੰਮ ਕਰਦੀ ਹੈ। ਹਰੇਕ ਸਟੇਟ ਦਾ ਜਿਹੜਾ ਫਾਈਨਾਂਸ ਮੰਤਰੀ ਹੁੰਦਾ ਹੈ, ਉਹ ਇਹਦਾ ਮੈਂਬਰ ਹੁੰਦਾ ਹੈ।
ਬਿਲਕੁਲ ਸਹੀ ਗੱਲ ਹੈ।
ਤੇ ਉਹ ਜਿਹੜੇ ਅੱਜ ਦੀ ਡੇਟ 'ਚ ਅਠਾਈ ਸਟੇਟਾਂ ਨੇ, ਤਾਂ ਅਠਾਈ ਸਟੇਟਾਂ ਦੀਆਂ ਇਹਦੀ ਆਪਸ ਵਿੱਚ ਦੋ ਤਿੰਨ ਮਹੀਨਿਆਂ ਬਾਅਦ ਮੀਟਿੰਗ ਹੁੰਦੀ ਹੈ, ਉਹਦੇ ਵਿੱਚ ਪਾਸ ਕਰ ਦਿੰਦੇ ਨੇ। ਸੈਂਟਰ ਨੇ ਤਾਂ ਪਹਿਲੀ ਵਾਰ ਇੰਟਰਵੀਨ ਕਰਕੇ ਬਾਈ ਨੌ ਦੋ ਹਜ਼ਾਰ ਪੱਚੀ ਨੂੰ ਕਾਫੀ ਆਈਟਮਾਂ ਦੇ ਉੱਪਰ ਟੈਕਸ ਘਟਾਏ, ਲੇਕਿਨ ਸਾਡੇ ਇੱਕ ਇੱਟਾਂ ਔਰ ਕੋਲਾ, ਜਿਹੜੀਆਂ ਦੋ ਚੀਜ਼ਾਂ ਨੇ, ਸਾਡੇ ਦੋਨੋਂ ਚੀਜ਼ਾਂ ਦੇ ਰੇਟ ਵਧਾਤੇ।
ਕੋਲ ਕੋਲੇ ਦਾ
ਕੋਲੇ ਦੇ ਪੰਜ ਪਰਸੈਂਟ ਤੋਂ ਅਠਾਰਾਂ ਪਰਸੈਂਟ ਕਰਤਾ ਜੀ।
ਕੋਲੇ ਦਾ ਪੰਜ ਤੋਂ ਅਠਾਰਾਂ ਕਰਤਾ ਜੀ।
ਹਾਂ,
ਕਹਿੰਦਾ ਕਹਿੰਦਾ ਪਿਛਲੀ ਵਾਰੀ ਤੁਹਾਡੀ ਦੂਸਰੀ ਐਸੋਸੀਏਸ਼ਨ ਨੇ ਵਿਰੋਧ ਵੀ ਕੀਤਾ ਸੀ ਜੀ।
ਮੋਹੀ ਵਾਲੇ ਨੇ ਵਿਰੋਧ ਵੀ ਕੀਤਾ ਸੀ, ਪੰਜ ਤੋਂ ਅਠਾਰਾਂ ਕਰਤਾ ਜੀ, ਉਹਨੂੰ ਵਾਪਸ ਲਿਆ ਜਾਵੇ, ਕਹਿੰਦਾ ਨਹੀਂ ਕੁਝ ਹੋਈ ਜੀ।
ਹਾਂ, ਚਲੋ। ਹਾਂ, ਉਹੀ ਉਹੀ ਚੀਜ਼ ਹੈ ਜੋ ਪੰਜ ਤੋਂ ਅਠਾਰਾਂ ਕਰਤਾ। ਜਿਹੜੀ ਇੱਟਾਂ ਦੇ ਉੱਪਰ ਸਾਡੀ ਜਿਹੜਾ ਟੈਕਸ ਸੀ ਪਹਿਲਾਂ, ਜਦੋਂ ਲਮਸਮ ਟੈਕਸ ਸੀ ਜਾਂ ਇਸ ਤੋਂ ਪਹਿਲਾਂ ਜੀਐਸਟੀ ਸੀ, ਉਹ ਪੰਜ ਪਰਸੈਂਟ ਸੀ।
ਜੀ।
ਹੁਣ ਉਹ ਬਾਰਾਂ ਪਰਸੈਂਟ ਕਰਤਾ। ਪੰਜ ਪਰਸੈਂਟ ਵਾਲਾ ਬਾਰਾਂ ਪਰਸੈਂਟ ਕਰਤਾ, ਇੱਕ ਪਰਸੈਂਟ ਵਾਲਾ ਛੇ ਪਰਸੈਂਟ ਕਰਤਾ, ਪੰਜ ਪਰਸੈਂਟ ਵਾਲਾ ਬਾਰਾਂ ਪਰਸੈਂਟ ਕਰਤਾ।
ਠੀਕ ਹੈ ਜੀ।
ਤੇ ਵਾਲੇ ਦਾ ਤੁਹਾਡਾ ਤੇ ਕਿੱਦਾਂ ਹੱਲ ਹੋਏਗਾ? ਜੇ ਸਰਕਾਰਾਂ ਨੂੰ ਮਿਲੋਗੇ ਤਾਂ ਹੀ ਹੱਲ ਹੋਏਗਾ।
ਹਾਂਜੀ, ਦੇਖੋ ਪਹਿਲਾਂ ਤਾਂ ਆ ਮਿਲਣੇ ਵਾਲੀ ਗੱਲ ਹੀ ਹੈ ਜੀ।
ਅਸੀਂ ਤਾਂ ਜੀ ਅਸੀਂ ਅਸੀਂ ਅੱਜ ਪ੍ਰੈਸ ਕਾਨਫਰੰਸ ਰਾਹੀਂ ਸਰਕਾਰ ਨੂੰ ਇਹ ਰਿਕੁਐਸਟ ਕਰਦੇ ਹਾਂ, ਅਸੀਂ ਆਪਦੀ ਹੋਂਦ ਬਚਾਉਣ ਵਾਸਤੇ ਇਹ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਵੀ ਅਗਰ ਸਾਡੀ ਇਹ ਗੱਲ ਨਾ ਸੁਣੀ ਗਈ, ਦੇਖੋ ਜੀਐਸਟੀ ਡਿਪਾਰਟਮੈਂਟ ਨਹੀਂ ਸਾਡੇ ਪੰਪ ਲੱਗਣ ਦਿੰਦਾ, ਮਾਈਨਿੰਗ ਪਾਲਿਸੀ ਅੱਜ ਦੀ ਡੇਟ 'ਚ ਸਰਕਾਰ ਦੀ ਹੈ ਹੀ ਨਹੀਂ, ਓਪਨ ਹੈ। ਇੱਕ ਜਿਵੇਂ ਕੋਈ ਤੁਰੀ ਜਾਂਦੀ ਟਰਾਲੀ ਦੇ ਉੱਪਰ ਕੋਈ ਵੀ ਟਿੱਪ- ਟਿੱਪਰ ਨੂੰ ਫੜ ਕੇ ਆਪਾਂ ਜੋ ਵੀ ਪਲੈਂਟੀ ਲਾ ਦਿੰਦੇ ਜਾਂ ਰੇਟ ਲਾ ਦਿੰਦੇ ਹਾਂ, ਉਹ ਓਪਨ ਹੈ। ਮਗਰ ਗਵਰਨਮੈਂਟ ਦੀ ਭੱਠਿਆਂ ਵਾਸਤੇ ਸਪੈਸ਼ਲ ਪਾਲਿਸੀ ਪਹਿਲੀ ਵਾਰ ਹੈ ਪਿਛਲੇ ਪੱਚੀ ਸਾਲ 'ਚ ਵੀ ਕੋਈ ਪਾਲਿਸੀ ਨਹੀਂ ਹੈਗੀ। ਜਿਹੜੀ ਲਾਸਟ ਪਾਲਿਸੀ ਬਣਾਈ ਸੀ ਦੋ ਹਜ਼ਾਰ ਇੱਕੀ ਦੇ ਵਿੱਚ, ਉਹ ਪਿਛਲੇ ਸਾਲ ਖਤਮ ਹੋ ਗਈ। ਉਸ ਤੋਂ ਬਾਅਦ ਕੋਈ
ਕਹਿੰਦੇ ਤੁਸੀਂ ਕਹਿੰਦੇ ਤੁਸੀਂ ਸੂਬਾ ਸਰਕਾਰ ਦੀ ਨਲਾਇਕੀ ਨੂੰ ਮੰਨਦੇ ਹੋ?
ਕਹਿ ਸਕਦੇ ਹੋ ਜੀ, ਨਲਾਇਕੀ ਵਰਡ ਤਾਂ ਨਹੀਂ ਚਲੋ ਆਪਾਂ ਯੂਜ਼ ਕਰਦੇ ਜੀ।
ਨਹੀਂ, ਇਹਦੇ ਵਿੱਚ ਚਲੋ ਨਲਾਇਕੀ ਨਹੀਂ ਅਸੀਂ ਕਹਿੰਦੇ, ਸੂਬੇ ਸਰਕਾਰ ਦਾ ਕੋਈ ਬਹੁਤਾ ਰੋਲ ਇਹ ਨਹੀਂ ਹੈ ਕੋਈ ਪੋਰਟ ਹੈਗੀ ਗੁਜਰਾਤ ਦੇ ਵਿੱਚ।
ਮਾਈਨਿੰਗ ਮਾਈਨਿੰਗ
ਨਹੀਂ ਨਹੀਂ ਮਾਈਨਿੰਗ ਦੀ ਗੱਲ
ਨਹੀਂ, ਮਾਈਨਿੰਗ ਵਾਲੇ ਦੇ ਵਿੱਚ ਹੈ, ਸੂਬਾ ਸਰਕਾਰ ਨੇ ਸਾਡੀ ਰਾਏ ਨਹੀਂ ਲਈ ਇਸ ਗੱਲ 'ਚ।
ਕਰ ਸਕਦੀ ਹੈ ਜਾਂ ਕਰਨਾ।
ਜਿਹੜੇ ਬੰਦਿਆਂ ਦੀ ਰਾਏ ਲਈ ਹੈ ਉਹਨਾਂ ਦੇ ਭੱਠੇ ਹੀ ਹੈ ਨਹੀਂ।
ਮੈਂ ਸਰ ਉਹੀ ਬੇਨਤੀ ਮੈਂ ਕਰਨਾ ਪਿਆ ਤੁਹਾਨੂੰ ਵੀ ਕਿਤੇ ਨਾ ਕਿਤੇ ਸੂਬਾ ਸਰਕਾਰ ਦੀ ਅਣਦੇਖੀ ਦਾ ਸ਼ਿਕਾਰ ਹੋ ਗਿਆ ਨਾ ਜੀ।
ਹਾਂ,
ਬਿਲਕੁਲ ਹੈਗੀ ਹੈ ਜੀ,
ਬਿਲਕੁਲ ਹੈਗੀ ਜੀ, ਬਿਲਕੁਲ ਹੈਗੀ, ਬਿਲਕੁਲ।
ਬਿਲਕੁਲ ਹੈਗੀ ਹੈ ਜੀ, ਹੈਗੀ ਹੈ। ਜਿਵੇਂ ਪਿੱਛੇ ਇਕਾਹਠ ਹਜ਼ਾਰ ਰੁਪਏ ਰੇਟ ਸੀ ਲਮਸਮ ਅਸੀਂ ਦਿੰਦੇ ਸੀਗੇ, ਹੁਣ ਚੱਕ ਕੇ ਦੋ ਲੱਖ ਵੀਹ ਹਜ਼ਾਰ ਰੁਪਏ ਕਰਤੀ ਇੱਕ ਸਾਲ ਦੀ,
ਜੀ।
ਵਿਦਆਊਟ ਨੋਟੀਫਿਕੇਸ਼ਨ।
ਵਿਦਆਊਟ ਨੋਟੀਫਿਕੇਸ਼ਨ, ਕੋਈ ਨੋਟੀਫਿਕੇਸ਼ਨ ਨਹੀਂ। ਉਹਦੇ ਵਿੱਚ ਕੀ ਹੋਇਆ, ਜਿਹੜੀ ਸਾਡੇ ਅਸਲ ਅਸੀਂ ਆਪ ਆਮ ਆਦਮੀ ਪਾਰਟੀ ਵੱਲੋਂ ਸਾਨੂੰ ਬਣਾਇਆ ਗਿਆ ਪ੍ਰਧਾਨ, ਠੀਕ ਹੈ ਜੀ, ਮੈਂ ਡਿਸਟ੍ਰਿਕਟ ਦਾ ਪ੍ਰਧਾਨ ਵੀ ਹਾਂ, ਮੈਂ ਪੰਜਾਬ ਦਾ ਪ੍ਰਧਾਨ, ਸਾਨੂੰ ਆਮ ਆਦਮੀ ਪਾਰਟੀ ਦੀ ਸਪੋਰਟ ਹੈ, ਅਸੀਂ ਵੀ ਆਮ ਆਦਮੀ ਪਾਰਟੀ ਨਾਲ ਬਿਲੋਂਗ ਕਰਦੇ ਹਾਂ। ਲੇਕਿਨ ਕੁਝ ਬੰਦਿਆਂ ਨੇ ਕੀ ਕੀਤਾ, ਜਾ ਕੇ ਸਰਕਾਰ ਨੂੰ ਗੁੰਮਰਾਹ ਕੀਤਾ, ਜਾਂ ਤਾਂ ਉਹਨੂੰ ਸਰਕਾਰ ਨੂੰ ਪੂਰੀ ਗੱਲ ਦੱਸਦੇ ਵੀ ਆਹ ਗੱਲ ਆ, ਉਹਨਾਂ ਤੋਂ ਪਾਲਿਸੀ ਹਾਂ ਕਰਾ ਲਈ ਜਾਂ ਆਪ ਆਪਦੇ ਨੰਬਰ ਬਣਾਉਣ ਦੇ ਮਾਰਿਆਂ ਨੇ ਵੀ ਅਸੀਂ ਸਾਡੀ ਹੋਂਦ ਕਾਇਮ ਰਹੇ ਪ੍ਰਧਾਨਗੀ ਦੀ। ਉਹ ਸਰਕਾਰ ਨੂੰ ਦੱਸਿਆ, ਅਸੀਂ ਫਿਰ ਮਿਲੇ ਵੀ ਸੀ ਪ੍ਰਿੰਸੀਪਲ ਸੈਕਟਰੀ ਮੈਡਮ ਆਪਣੇ ਜਸਪ੍ਰੀਤ ਕੌਰ ਨੇ ਤਲਵਾੜ, ਚਲੋ ਉਹਨਾਂ ਨੂੰ ਸਾਰੀ ਗੱਲ ਅਸੀਂ ਦੱਸੀ ਵੀ ਸੀਗੀ। ਉਹ ਕਹਿੰਦੇ ਵੀ ਹੁਣ ਤਾਂ ਬਣ ਚੁੱਕੀ ਹੈ ਪਾਲਿਸੀ ਇਹ, ਵੀ ਅੱਗੇ ਨੂੰ ਤੁਹਾਡਾ ਖਿਆਲ ਰੱਖਾਂਗੇ ਅਸੀਂ।
ਵਾਲੇ ਸਾਹਿਬ, ਇੱਕ ਹੋਰ ਛੋਟੀ ਜਿਹੀ ਗੱਲ ਹੈ ਜੀ, ਜਿਹੜਾ ਤੁਸੀਂ ਕਦੇ ਇੱਕ ਟਰੱਕ ਮੰਗਾਉਂਦੇ ਸੀ, ਉਹਦੇ ਕਿੰਨਾ ਮਾਲ ਹੈਗਾ ਜੀ?
ਅਹ ਕੋਲੇ ਦਾ ਜੀ ਬਿਆਲੀ ਪੰਤਾਲੀ ਟਨ ਹੁੰਦਾ, ਪੰਤਾਲੀ
ਕੋਲੇ ਦਾ ਪੰਤਾਲੀ ਟਨ। ਪਹਿਲੇ ਪੰਤਾਲੀ ਟਨ ਕਿੰਨੇ ਦਾ ਸੀ ਤੇ ਹੁਣ ਅੱਜ ਕੱਲ੍ਹ ਕਿੰਨੇ ਦਾ ਆ ਰਿਹਾ?
ਟਨ ਰੇਟ ਤਾਂ ਜੀ ਮੈਂ ਤੁਹਾਨੂੰ ਦੱਸਿਆ ਵੀ ਹਜ਼ਾਰ ਬਾਰਾਂ ਸੌ ਦਾ ਫਰਕ ਪਿਆ ਹੈਗਾ ਹੁਣ ਆ ਥੋੜੇ ਦਿਨਾਂ 'ਚ।
ਪੰਜਾਹ ਹਜ਼ਾਰ ਰੁਪਏ ਦਾ ਫਰਕ
ਗੱਡੀ ਗੱਡੀ ਦੇ ਪਿੱਛੇ ਕਿੰਨਾ ਫਰਕ ਪੈ ਗਿਆ?
ਪਹਿਲਾਂ ਪੰਜ ਲੱਖ ਦੀ ਗੱਡੀ ਦੀ ਹੁਣ ਛੇ ਲੱਖ ਦੀ ਹੋ ਗਈ,
ਚਾਲੀ ਪੰਤਾਲੀ।
ਹਾਂ,
ਅੱਛਾ,
ਪਰ ਪੰਜ ਤੋਂ ਛੇ ਹੋਣਾ ਉਹ ਤਾਂ ਇੱਕ ਚਲੋ ਵੱਖਰੀ ਚੀਜ਼ ਆ, ਕਦੇ ਘਟ ਗਿਆ ਕਦੇ ਵੱਧ ਗਿਆ। ਮੇਨ ਗੱਲ ਆ ਵੀ ਪੰਜ ਲੱਖ ਵਾਲਾ ਕੋਲਾ ਜਿਹੜਾ ਸਾਡੇ ਕੋਲੇ ਪਹੁੰਚਦਾ ਉਹ ਤਿੰਨ ਲੱਖ ਰੁਪਈਆ ਵਾਲਾ, ਮੈਂ ਕਿ ਉਹਦੇ ਜਿਹੜੀ ਉਹਦੀ
ਆਹ ਮਿਕਸਿੰਗ ਕਰਕੇ
ਉਹ ਉਹ ਉਹਦੀ ਵੈਲਿਊ ਆ ਜਿਹੜੀ ਵੈਲਿਊ ਸੀ ਵੀ ਘੱਟ ਗਈ ਨਾ ਉਹਦੀ।
ਉਹਦੀ ਉਹਦੀ ਜੀਸੀਬੀ ਹੈ, ਕਲੈਰੀਫਿਕ ਵੈਲਿਊ ਉਹ ਚਾਰ ਹਜ਼ਾਰ ਸੀ ਵੀ ਰਹਿ ਗਈ,
ਜਿਵੇਂ ਦੁੱਧ ਦੁੱਧ
ਕੁਆਲਿਟੀ ਤੁਹਾਨੂੰ ਉਹ ਪ੍ਰੋਪਰ ਨਹੀਂ ਮਿਲੀ।
ਪ੍ਰੋਪਰ ਨਹੀਂ
ਦੇਖੋ, ਮੈਂ ਸਿੱਧੀ ਜਿਹੀ ਉਦਾਹਰਨ ਤੁਹਾਨੂੰ ਦੱਸ, ਆਪਾਂ ਦੁੱਧ ਲੈਂਦੇ ਆ ਨਾ, ਉਹਦੀ ਫੈਟ ਗਿਆਰਾਂ ਹੁੰਦੀ ਆ, ਬਾਰਾਂ ਹੁੰਦੀ ਆ, ਉਹ ਦੁੱਧ ਮਲਾਈ ਵੀ ਵਧੀਆ ਨਿਕਲਦੀ ਆ, ਮੱਖਣ ਵੀ ਵਧੀਆ ਨਿਕਲਦਾ। ਜੇ ਉਹਦੀ ਫੈਟ ਹੀ ਚਾਰ ਪੰਜ ਹੋਵੇ ਨਾ, ਉਹਦੇ ਵਿੱਚੋਂ ਮਲਾਈ ਨਿਕਲਣੀ ਆ ਨਾ ਮਾਲ।
ਭਾਅ ਤੁਹਾਡੇ ਕੋਲ ਪੂਰਾ ਹੈ, ਫਿਰ ਮਾਲ ਜਿਹੜਾ
ਹਾਂ, ਬਸ ਆਹੀ ਗੱਲ ਹੈ।
ਕਈ ਇਹਦੇ ਚ ਬਣਾਈ ਦੇ ਵੀ ਫਰਕ ਪੈ ਜਾਂਦਾ ਫਿਰ।
ਬਣਾਈ 'ਚ ਵੀ ਫਰਕ ਪੈਂਦਾ,
ਮਲਾਈ ਤਾਂ ਪਊਗਾ ਜੀ, ਕੁਆਲਿਟੀ 'ਚ
ਕੁਆਲਿਟੀ
ਕੁਆਲਿਟੀ 'ਚ ਫਰਕ।
ਫਰਕ ਪਊਗਾ, ਦੋਵਾਂ ਨਿਕਲਣਗੀਆਂ, ਸੈਕੰਡ ਕਲਾਸ ਨਿਕਲੂਗੀ।
ਫਿਰ ਸਾਨੂੰ ਤਨਖਾਹਾਂ ਤਾਂ ਉਹਦੀਆਂ ਪੈ ਜਾਣੀਆਂ ਨੇ ਪੂਰੀਆਂ ਤੇ ਮ- ਮਾਲ ਸਾਨੂੰ ਘੱਟ ਰੇਟ ਤੇ ਵੇਚਣਾ ਪੈਣਾ, ਆਪੀ ਘਾਟਾ ਪੈ ਗਿਆ।
ਠੀਕ ਹੈ, ਅਗਰ ਨਹੀਂ ਹੱਲ ਹੋਇਆ ਤਾਂ ਵੱਡਾ ਕਦਮ ਲਾਸਟ ਤੇ ਕੀ ਸਵਾਲ?
ਕਿਉਂਕਿ ਜੇ ਨਹੀਂ, ਅਸੀਂ ਕੁਝ ਨਹੀਂ ਸੋਚਣਾ ਜੀ, ਬਸ ਅਸੀਂ ਖਤਮ ਹੋ ਜਾਂਗੇ। ਜਿਵੇਂ ਸਾਡੇ ਪਹਿਲਾਂ ਚਾਲੀ ਪਰਸੈਂਟ ਚਾਲੀ ਪਰਸੈਂਟ ਲੋਕ ਸਾਡੇ ਪਹਿਲਾਂ ਛੱਡ ਗਏ, ਹੁਣ ਛੱਡ
ਪਿਆ ਰਿਹਾ।
ਸਰ, ਜਦੋਂ ਹੁਣ ਪ੍ਰੈਸ ਕਾਨਫਰੰਸ ਤਾਂ ਸਾਨੂੰ ਉਦੋਂ ਹੀ ਕਰਨੀ ਪੈਂਦੀ ਹੈ ਜਦੋਂ ਅਸੀਂ ਬਹੁਤ ਹੀ ਜ਼ਿਆਦਾ ਦਿੱਕਤ 'ਚ ਹੋ ਜਾਂਦੇ ਹਾਂ, ਕਿਉਂਕਿ ਸਾਡੀ ਟ੍ਰੇਡ ਦੇ ਵਿੱਚ ਅੱਜ ਤੋਂ ਤਿੰਨ ਸਾਲ ਪਹਿਲਾਂ ਸਤਾਈ ਅਠਾਈ ਸੌ ਭੱਠਾ ਸੀਗਾ। ਗਵਰਨਮੈਂਟ ਦੀਆਂ ਪਾਲਿਸੀਆਂ ਕਰਕੇ ਸਾਡੇ ਭੱਠੇ ਅੱਜ ਚੌਦਾਂ ਸੌ ਜਾਂ ਪੰਦਰਾਂ ਸੌ ਰਹਿ ਗਏ। ਸਾਡੀ ਕਿਤੇ ਕੋਈ ਸੁਣਵਾਈ ਨਹੀਂ ਹੋ ਰਹੀ। ਸੈਂਟਰ ਸਰਕਾਰ ਦਾ ਇੱਕ ਲੋਗੋ ਹੈ, ਜਾਗੋ ਗਾਹਕ ਜਾਗੋ। ਜਿਹੜਾ ਕੋਲਾ ਪਿੱਛੋਂ ਚੱਲਦਾ ਛੇ ਜਾਂ ਸੱਤ ਪਰਸੈਂਟ ਮੋਇਸਚਰ ਨਾਲ ਚੱਲਦਾ ਹੈ। ਸਾਨੂੰ ਉਹਦੇ ਵਿੱਚ ਕਾਂਡਲਾ ਪੋਰਟ ਤੋਂ ਪਾਣੀ ਪਾ ਪਾ ਕੇ ਸਾਨੂੰ ਪੰਦਰਾਂ ਤੋਂ ਲੈ ਕੇ ਸਤਾਰਾਂ ਪਰਸੈਂਟ ਮੋਇਸਚਰ ਨਾਲ ਕੋਲਾ ਮਿਲਦਾ ਹੈ। ਉਸ ਦੇ ਹਿਸਾਬ ਨਾਲ ਜਿਹੜੀ ਸਾਡੀ ਕੋਸਟਿੰਗ ਹੈ ਕੋਲੇ ਦੀ, ਉਹ ਸਾਡੀ ਪੱਚੀ ਪਰਸੈਂਟ ਵੱਧ ਜਾਂਦੀ ਹੈ। ਉਹਦੇ ਨਾਲ ਅਸੀਂ ਕਿੱਦਾਂ ਸਰਵਾਈਵ ਕਰਾਂਗੇ? ਸਾਡੀ ਕਿਤੇ ਕੋਈ ਸੁਣਵਾਈ ਨਹੀਂ ਹੈ। ਦੂਸਰੀ, ਕੋਲੇ ਦੀ ਮਿਕਸਿੰਗ। ਜਿਹੜਾ ਕੋਲਾ ਸਾਨੂੰ ਅਸੀਂ ਜਿਹੜੀ ਸੀਵੀ ਨਾਲ ਸਾਡੇ ਨਾਲ ਕਮਿਟਮੈਂਟ ਕਰਕੇ ਕੋਲਾ ਮਿਲਦਾ ਹੈ, ਇੱਕ ਟਰੱਕ ਨਾਲ ਸਾਡਾ ਦੋ ਲੱਖ ਸਵਾ ਦੋ ਲੱਖ ਇੱਟ ਬਣਦੀ ਹੈ, ਪਰ ਜਿਹੜੀ ਹੁਣ ਕੋਲਾ ਮਿਕਸ ਹੋ ਕੇ ਆ ਰਿਹਾ, ਸਾਡੀ ਡੇਢ ਲੱਖ ਇੱਟ ਮਸਾਂ ਉਸ ਨਾਲ ਬਣਦੀ ਹੈ ਔਰ ਕੁਆਲਿਟੀ ਹੈ ਜਿਹੜੀ ਉਹ ਵੀ ਪੂਅਰ ਹੋ ਜਾਂਦੀ ਹੈ। ਸੋ ਅਸੀਂ ਤਾਂ ਸੈਂਟਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ, ਗੁਜਰਾਤ ਸਰਕਾਰ ਨੂੰ, ਸਾਰੀਆਂ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਵੀ ਇਸ ਗੱਲ ਤੇ ਤੁਸੀਂ ਤਸੱਲੀ ਨਾਲ ਕੋਈ ਇਨਕੁਆਰੀ, ਕੋਈ ਅਫਸਰ ਨੂੰ ਕਿਸੇ ਦੀ ਡਿਊਟੀ ਲਾਓ ਵੀ ਇਹ ਭੱਠੇ ਵਾਲਿਆਂ ਨਾਲ ਬਹੁਤ ਵੱਡਾ ਧੱਕਾ ਹੋ ਰਿਹਾ।
ਅਸੀਂ ਵੀ ਨਾਲ ਜਾਣ ਨੂੰ ਤਿਆਰ ਹਾਂ।
ਅਸੀਂ ਕਾਂਡ ਇਸ ਤੋਂ ਬਾਅਦ ਅਗਰ ਸਾਡੀ ਕੋਈ ਸੁਣਵਾਈ ਨਾ ਹੋਈ, ਅਸੀਂ ਕਾਂਡਲੇ ਵੀ ਜਾਵਾਂਗੇ, ਕਿਉਂਕਿ ਇੱਕ ਲੱਖ ਟਨ ਕੋਲਾ ਉੱਥੋਂ ਅਗਰ ਪਿੱਛੋਂ ਆਉਂਦਾ ਹੈ, ਉਹਨੂੰ ਸਵਾ ਲੱਖ ਟਨ ਕਰਕੇ ਉਰੇ ਵੇਚ ਦਿੰਦੇ ਆ। ਇਹਦੇ ਚ ਏਅਰਪੋਰਟ ਵਾਲਿਆਂ ਦੀ ਅਥਾਰਟੀ ਹੈ ਜਿਹੜੀ, ਉਹਨਾਂ ਦੀ ਮਿਲੀ ਭੁਗਤ ਹੈ, ਕਿਹਦੀ ਮਿਲੀ ਭੁਗਤ ਹੈ ਸਾਨੂੰ ਨਹੀਂ ਪਤਾ।
ਇਹ ਸਰਕਾਰ ਪਤਾ ਕਰੇ।
ਪਰ ਕਿਉਂਕਿ ਅਗਰ ਇੱਕ ਲੱਖ ਟਨ ਕੋਲਾ ਆਇਆ ਪਿੱਛੋਂ, ਉਹਦੇ ਚ ਦਸ ਪਰਸੈਂਟ ਅਸੀਂ ਪਾਣੀ ਮਿਕਸ ਕਰ ਦਾਂਗੇ ਤਾਂ ਇੱਕ ਲੱਖ ਦਸ ਹਜ਼ਾਰ ਟਨ ਹੋ ਜਾਊਗਾ। ਕਿਤੇ ਤਰੀਕਾ ਨਾਲ ਤਾਂ ਉਹਨੂੰ ਬਾਹਰ ਕੱਢਣਗੇ ਹੀ।
ਟਨਾਂ ਦੇ ਹਿਸਾਬ ਨਾਲ ਦੁਨੀਆ ਕੱਟ ਰਹੀਆਂ ਨੇ।
ਬਿਲਕੁਲ ਏਦਾਂ ਹੈ ਜੀ।
ਜਿਵੇਂ ਪਿੱਛੋਂ ਮਾਲ ਆ ਰਿਹਾ, ਤੁਸੀਂ ਉਹਨਾਂ ਨਾਲ ਗੱਲਬਾਤ ਨਹੀਂ ਕੀਤੀ ਜੀ ਆਪਣੀ?
ਸਰ, ਉੱਥੇ ਕੋਈ ਸੁਣਵਾਈ ਹੈ ਨਹੀਂ।
ਉੱਥੇ ਕੋਈ ਸੁਣਵਾਈ ਨਹੀਂ।
ਉੱਥੇ ਅੰਦਰ ਅੰਦਰ ਨਹੀਂ ਜਾਣ ਦਿੰਦੇ ਜੀ। ਮਤਲਬ ਉੱਥੇ ਕੋਈ ਸੁਣਵਾਈ ਨਹੀਂ ਹੈ। ਜਿਹੜਾ ਟਰੱਕ ਭਰਤਾ, ਜਿਹਾ ਜਿਹਾ ਭਰਤਾ, ਉਹ ਐਕਸੈਪਟ ਕਰਨਾ ਪੈਂਦਾ।
ਤੇ ਲੱਗਦਾ ਜੀ ਇੱਥੇ ਸਰਕਾਰ ਕਾਰੋਬਾਰੀ ਪਰੇਸ਼ਾਨ ਨੇ, ਖਮਿਆਜਾ ਭੁਗਤਣਾ ਪੈ ਰਿਹਾ, ਉੱਥੇ ਆਮ ਲੋਕਾਂ ਦੇ ਵੀ ਇਫੈਕਟ ਪੈ ਰਿਹਾ।
ਤੇ ਸਾਰਿਆਂ ਦੀ ਪਊਗਾ ਜੀ। ਦੇਖੋ, ਅਸੀਂ ਪੱਲਿਓਂ ਤਾਂ ਪਾਣਾ ਨਹੀਂ, ਫਿਰ ਕੁਛ ਅਸੀਂ ਭੁਗਤਾਂਗੇ, ਕੁਛ ਗਾਹਕ ਤੱਕ ਪ- ਪੁ- ਅੱਗੇ ਪਾਸ ਹੋਣ ਹੋਊਗਾ।